ਅੱਜ ਤੁਹਾਡੇ ਸਾਹਮਣੇ ਇੱਕ ਰਿਪੋਰਟ ਆਈ ਆ ਰਿਪੋਰਟ ਨੰਗੀ ਹੋਈ ਆ ਜੀ ਜਥੇਦਾਰ ਹੁੰਦੇ ਸੀ ਭਾਈ ਕਾਉਂ ਕੇ ਉਹਨਾਂ ਨੂੰ ਮਾਰ ਦਿੱਤਾ ਪੁਲਿਸ ਨੇ ਪੁਲਿਸ ਦੇ ਡੀਜੀਪੀ ਪੁਲਿਸ ਦੇ ਡੀਜੀਪੀ ਮੈਸਟਰ ਤਵਾਰੀ ਸੀ ਉਸਨੇ ਉਹਦੀ ਆਪ ਇਨਕੁਆਰੀ ਕੀਤੀ ਉਹਨੇ ਪੁਲਿਸ ਅਫਸਰਾਂ ਨੂੰ ਦੋਸ਼ੀ ਪਾਇਆ ਸਰਕਾਰ ਸਾਡੇ ਪ੍ਰਕਾਸ਼ ਸਿੰਘ ਬਾਦਲ ਦੀ ਨਦਲੇ ਨਵੇਂ ਦੇ ਵਿੱਚ ਦੋਸ਼ੀ ਪਾਇਆ 97 ਦੀ ਸਰਕਾਰ ਪਾਈ ਤਿੰਨ ਸਰਕਾਰਾਂ ਭੁਗਤ ਲਈਆਂ ਪਰ ਉਹ ਰਿਪੋਰਟ ਦਬਾ ਕੇ ਰੱਖ ਲੇ। ਉਹ ਰਿਪੋਰਟ ਨਹੀਂ ਨਿਕਲਦੀ। ਉਹ ਜਦੋਂ ਇੱਕ ਐਮ.ਐਲ.ਏ ਨੇ ਸਵਾਲ ਕੀਤਾ ਕਿ ਬਾਦਲ ਸਾਹਿਬ ਇਹ ਰਿਪੋਰਟ ਨੂੰ ਡੰਗੀ ਕਰੋ, ਟੇਬਲ ਤੇ ਲਿਆਓ ਉਹ ਕਹਿੰਦਾ ਜਖਮ ਨਹੀਂ ਖਰੋਚੀ ਦੇ ਹੁੰਦੇ। ਆਹ ਜਵਾਬ ਸੀ। ਫਿਰ ਉਸ ਮਿਸਟਰ ਤਵਾਰੀ ਤੇ ਇੱਕ ਬੱਚੀ ਦਾ ਇਲਜ਼ਾਮ ਲਾ ਕੇ ਕੁੜੀ ਨੂੰ ਪੈਸੇ ਦੇ ਕੇ 80000 ਰੁਪਇਆ ਤੇ ਇਲਜ਼ਾਮ ਲਾ ਕੇ ਉੱਤੇ ਕੇਸ ਬਣਾਇਆ ਉਹਦੇ ਆਰਡਰ ਕਰਤੇ ਬਾਦ ਸਾਹਿਬ ਨੇ ਕਿ ਇਹਦੀ ਇਨਕੁਆਰੀ ਕਰੋ ਉਹਦੇ ਵਿੱਚ ਸੀਬੀਆਈ ਨੇ ਉਸ ਅਫਸਰ ਨੂੰ ਕੱਢਿਆ ਉਸ ਜੰਗਲ ਚ ਪਰ ਸਾਢੇ ਲੀਟਰ ਇਸ ਇਹ ਸੀਡਰ ਸਾਢੇ ਲੀਟਰ ਜਦੋਂ ਬੱਚੇ ਮਰ ਰਹੇ ਸੀ ਤੇ ਕਹਿੰਦੇ ਅਸੀਂ ਕਮਿਸ਼ਨ ਬਣਾਵਾਂਗੇ ਕਮਿਸ਼ਨ ਨਹੀਂ ਬਣਾਇਆ ਜਾਲਮਾਂ ਨੂੰ ਇਹਨਾਂ ਸਾਨੂੰ ਸਾਡੇ ਸ਼িকার ਖੇਡਣ ਵਾਲਿਆਂ ਨੂੰ ਡੀਜੀਪੀ ਬਣਾਇਆ ਆਪਾਂ ਇਹਨਾਂ ਲੀਡਰਾਂ ਤੋਂ ਕੋਈ ਆਸ ਨਾ ਰੱਖੋ ਮੈਂ ਐ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਂਦੇ ਦੇ ਨਾਤੇ ਮੁਖ ਸੇਵਾਦਾਰ ਹੋਂਦੇ ਦੇ ਨਾਤੇ ਆਪਾਂ ਸਾਰੇ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਆਪਾਂ ਮੌਜੂਦ ਹੈ। ਸ੍ਰੀ ਕਲਤਕ ਸਾਹਿਬ ਦੇ ਸੰਮੁਖ ਹੋ ਕੇ ਸਿਰ ਝੁਕਾ ਕੇ ਮੈਂ ਗੁਰੂ ਮਹਾਰਾਜ ਤੋਂ ਮਾਫੀ ਮੰਗਣਾ ਚਾਹੁੰਦਾ ਕਿ ਸਾਡੀ ਸਰਕਾਰ ਦੇ ਦੌਰਾਨ ਜੇ ਕਿਸੇ ਦਾ ਵੀ ਸਰਕਾਰ ਜਾਂ ਸਰਕਾਰ ਤੋਂ ਬਗੈਰ ਵੀ ਕਿਸੇ ਦਾ ਦੁੱਖ ਦਿਖਾਇਆ ਹੋਏ ਅਸੀਂ ਮਾਫੀ ਚਾਹੁੰਦੇ ਹਾਂ ਜੇ ਕਿਸੇ ਦਾ ਜੇ ਸਾਡੇ ਰਾਜ ਵਿੱਚ ਬੇਅਦਬੀਆਂ ਹੋਈਆਂ ਕਿਉਂਕਿ ਆਮ ਸੰਗਤ ਦੇ ਵਿੱਚ ਮੰਚ ਹੈ ਕਿ ਪੰਥਕ ਸਰਕਾਰ ਸੀ ਹਾਂ ਪੰਥਕ ਸਰਕਾਰ ਸੀ ਪਰ ਕਿਵੇਂ ਹੋਇਆ ਜਦੋਂ ਤੱਕ ਅਸੀਂ ਪਤਾ ਕਰਨ ਲੱਗੇ ਤੇ ਸਭ ਤੋਂ ਪ੍ਰੈਸ਼ਰ ਪਾ ਕੇ ਕੱਢ ਦਿੱਤਾ ਸਾਨੂੰ ਉਹ ਉਹਦੇ ਵੀ ਮਾਫੀ ਕਿ ਅਸੀਂ ਨੇ ਦੋਸ਼ੀ ਫੜ ਸਕੇ ਅੱਜ ਪ੍ਰਕਾਸ਼ ਸਿੰਘ ਬਾਦਲ ਦਾ ਪੁੱਤਰ ਸੁਖਵੀਰ ਕਾਲ ਬਾਦਲ ਕਹਿੰਦਾ ਕਿ ਸਾਸੀ ਪੰਥਕ ਸਰਕਾਰ ਸੀ ਪਰ ਸਾਨੂੰ ਉਹ ਕੁਝ ਕਰ ਨਹੀਂ ਦਿੱਤਾ ਦੁਸ਼ਮਣਾਂ ਨੇ ਜਿਹੜੇ ਲੋਕ ਸਾਡੇ ਪਿੱਛੇ ਪੈ ਗਏ ਉਹ ਭਲਿਆ ਮਾਨਸਾ ਜੂਨ ਦੇ ਵਿੱਚ ਗੁਰੂ ਮਹਾਰਾਜ ਦੀ ਬੀੜ ਚੋਰੀ ਹੋਈ ਤੇਰੀ ਸਰਕਾਰ ਅਕਤੂਬਰ ਤੱਕ ਲੱਭੀ ਨਹੀਂ ਜਦੋਂ ਲੱਭੀ ਤੇ ਉਦੋਂ ਬੇਦਬੀ ਹੋਈ ਉਹਦੀ ਤੇ ਉਹ ਪਤਰਾ ਪਤਰਾ ਹੋਈ ਤੇ ਲੱਭੀ ਤੇ ਚੈਲੰਜ ਕਰਕੇ ਅਗਲਿਆਂ ਨੇ ਪਾੜੀ ਤੇਰੇ ਪਿਤਾ ਜੀ ਉਹਨਾਂ ਦੇ ਸ਼ਰਮਦਾਤਾ ਬਣੇ ਤੇ ਉਦੋਂ ਤੋਂ ਸੀਬੀਆਈ ਨੂੰ ਕੇਸ ਨਹੀਂ ਸੀ ਨਾ ਦਿੱਤਾ ਤੁਸੀਂ ਤੇ ਜੇ ਦਿੱਤਾ ਤੇ ਇਹ ਬੇਦਬੀ ਦਾ ਦਿੱਤਾ ਸੀ ਬਾਈਬਲ ਕਲਾਂ ਦਾਤ ਨਹੀਂ ਨਾ ਦਿੱਤਾ ਜੇ ਦੋ ਬੱਚੇ ਗੋਲੀ ਨਾਲ ਮਾਰ ਦਿੱਤੇ ਤੇ ਮਾਰੇ ਤੁਹਾਡੀ ਪੁਲਿਸ ਨੇ ਤੇ ਤੁਹਾਡੇ ਪਿਤਾ ਜੀ ਨੇ ਬੜੇ ਆਰਾਮ ਨਾਲ ਕਹਿਤਾ ਅਗਿਆਤ ਪੁਲਸ ਗੋਲੀ ਮਾਰ ਕੇ ਇੱਕ ਥਾਣੇ ਦਾ ਮੁੰਛੀ ਜਿਹੜਾ ਉਹਨੂੰ ਪਤਾ ਹੁੰਦਾ ਹੈ ਕਿ ਮੈਂ ਜਿਹੜੇ ਹਥਿਆਰ ਈਸ਼ੂ ਕੀਤੇ ਆ ਉਹ ਕਿਹਦੇ ਨਾਂ ਤੇ ਰਜਿਸਟ੍ਰੇਸ਼ਨ ਕੀਤੀ ਆ ਉਹ ਕਿਹੜੇ ਅਫਸਰ ਨੂੰ ਕੀ ਕੀ ਦਿੱਤਾ ਤੇ ਉਹਦੀਆਂ ਵਾਪਸ ਗੋਲੀਆਂ ਕਿੰਨੀਆਂ ਆਈਆਂ ਖੋਲ ਕਿੰਨੇ ਆਏ ਚਲੀਆਂ ਕਿੰਨੀਆਂ ਤੇ ਕਿਹਨੇ ਚਲਾਈਆਂ ਇੱਕ ਮੁੰਛੀ ਨੂੰ ਪਤਾ ਹੁੰਦਾ ਸੀ ਐਮ ਨੂੰ ਨਹੀਂ ਪਤਾ ਤਾਂ ਕਹਿਤਾ ਅਗਿਆਤ ਪੁਲਸ ਗੋਲੀ ਮਾਰ ਕੇ ਕੀ ਉਸ ਪੁਲਿਸ ਦੇ ਖਿਲਾਫ ਕਾਰਵਾਈ ਕੀਤੀ ਤੁਸੀਂ ਬੱਚੇ ਤਾਂ ਸਾਡੇ ਸਿੱਖਾਂ ਦੇ ਸੀ ਸਰਕਾਰ ਤੁਸੀਂ ਕਹਿੰਦੇ ਪੰਥ ਦੇ ਸੀ ਤੇ ਜਿਹੜੇ ਅਫਸਰਾਂ ਦੇ ਹੁਕਮ ਨਾਲ ਗੋਲੀ ਚੱਲੀ ਉਹ ਤੁਹਾਡੇ ਡੀਜੀਪੀ ਤੁਸੀਂ ਲੱਤ ਕੱਢ ਕੇ ਖਲੋ ਗਏ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੋਣ ਦਿੱਤੀ ਇਹ ਹਿਸਟਰੀ ਆ ਤੁਹਾਡੇ ਸਾਹਮਣੇ ਆ ਤੁਹਾਡੀਆਂ ਅੱਖਾਂ ਸਾਹਮਣੇ ਹੋਈ ਫਿਰ ਤੁਸੀਂ ਇਹ ਇੱਕ ਕੱਲੀ ਇੱਕ ਬੇਦਬੀ ਹੋਈ ਜਿਹੜਾ ਗੋਲੀकांड ਹੋਇਆ ਬੱਚਿਆਂ ਦੇ ਨਾਲ ਜਿਹੜਾ ਜ਼ੁਲਮ ਹੋਇਆ ਸਿੱਖਾਂ ਦੇ ਨਾਲ ਜਿਹੜਾ ਵਰਤਿਆ ਜੋ ਕੁਝ ਹੋ ਉਹਨਾਂ ਨੇ ਆਪਣੇ ਪਿੰਡੇ ਤੇ ਹੰਡਾਇਆ ਤੇ ਤੁਸੀਂ ਕਿਹੜੀ ਗਲਤੀ ਦੀ ਬਾਪੀ ਮੰਗ ਰਹੇ ਹੋ ਜਿਹੜਾ ਚਾਜਨਾ ਮੰਗੋ ਕੀ ਤੁਸੀਂ ਜਿਹੜਾ ਸਵਾਗ ਰਚ ਕੇ ਰਾਮ ਰਹੀਮ ਨੇ ਸਿੱਖਾਂ ਦੇ ਹਿਰਦੇ ਬਲੁੰਦਰੇ ਉਹ ਗਲਤੀ ਨਹੀਂ ਸੀ ਉਹਦੇ ਖਿਲਾਫ ਕੇਸ ਬਣਿਆ ਤੁਸੀਂ ਐਜ ਡਿਪਟੀ ਸੀਐਮ ਐਜ ਐਜ ਹੋਮ ਮਿਨਿਸਟਰ ਪੰਜਾਬ ਉਹ ਵਾਪਸ ਲਿਆ ਉਹ ਗਲਤੀ ਨਹੀਂ ਸੀ ਉਹਦੇ ਵਾਪਸ ਲੈਣ ਤੋਂ ਬਾਅਦ ਉਹਦੀ ਪਿਸ਼ਾਕ ਜਿਹੜੀ ਥਾਣੇ 'ਚ ਪਈ ਸੀ ਬਠੰਡੇ 'ਚ ਉਹ ਤੁਹਾਡਾ ਅਕਾਲੀ ਲੀਡਰ ਉਹਨੂੰ ਉੱਥੋਂ ਰਿਸਪੈਕਟ ਨਾ ਲੈ ਕੇ ਉਹਦੇ ਡੇਰੇ ਦੇਣ ਗਿਆ। ਇਹ ਗਲਤੀ ਨਹੀਂ। ਫਿਰ ਉਸ ਰਾਮ ਰਹੀਮ ਨੂੰ ਤੁਹਾਡੀ ਅਕਾਲ ਤਖਤ ਸਾਹਿਬ ਤੋਂ ਤੁਹਾਡੀ ਪੰਚਾਇਤ ਨੇ ਗੁਰੂ ਸਾਹਿਬ ਦੇ ਪੰਜ ਪਿਆਰੇ ਤੇ ਮੈਂ ਨਹੀਂ ਕਹੂੰਗਾ ਤੁਹਾਡੇ ਪੰਜ ਪਿਆਰੇ ਕਹੂੰਗਾ ਜਿਨ੍ਹਾਂ ਨੇ ਕਲੀਨ ਸ਼ੀਟ ਦਿੱਤੀ। ਫਿਰ ਉਹਨਾਂ ਪੰਜਾਂ 'ਚੋਂ ਇੱਕ ਨੇ ਕਿਹਾ ਜੀ ਅਸੀਂ ਬਾਦਲ ਸਾਹਿਬ ਨੂੰ ਕਿਹਾ ਕਿ ਤੁਸੀਂ ਇਸ ਤਰ੍ਹਾਂ ਸਾਨੂੰ ਇੱਥੇ ਨਾ ਬੁਲਾਇਆ ਕਰੋ। ਤੇ ਚੀਮੇ ਨੇ ਤੇ ਬਾभी ਮੰਗੀ ਤੇ ਬਾਦਲ ਕਹਿੰਦਾ ਜਿਹੜਾ ਕੰਮ ਕਰਨ ਵਾਲਾ ਉਹ ਕਰੋ ਪਹਿਲਾਂ ਸਾਈਨ ਕਰੋ ਉਹ ਸਾਈਨ ਕਰਵਾ ਕੇ ਕਲੀਨ ਚਿੱਟ ਦਿੱਤੀ ਇਹ ਮਾਫੀ ਨਹੀਂ ਇਹਦੀ ਮਾਫੀ ਮੰਗੀ ਜਾਂ ਇਹ ਗਲਤੀ ਨਹੀਂ ਸੀ ਫਿਰ 96 ਲੱਖ ਦੇ ਇਸ਼ਤਿਹਾਰ ਦਿੱਤੇ ਗੁਰੂ ਦੀ ਗੋਲਕ ਚੋਂ ਜਿੱਥੇ ਲੋਕਾਂ ਨੇ ਮੱਥਾ ਟੇਕਿਆ ਤੁਸੀਂ ਕਿਹੜੀਆਂ ਗੱਲਾਂ ਕਰਦੇ ਮੈਨੂੰ ਬਾਦਲ ਸਾਹਿਬ ਕਹਿੰਦੇ ਕਹਿੰਦੇ ਸਭ ਤੋਂ ਵੱਡਾ ਦੁੱਖ ਮੈਨੂੰ ਹੈ ਮੇਰੇ ਰਾਜ ਵਿੱਚ ਬੇਦਬੀ ਹੋਈ ਹੋਏ ਤੇ ਮੈਂ ਆਪਣੇ ਦੋਸ਼ੇ ਨੂੰ ਨਾਂ ਫੜ ਸਕਾਂ ਮੈਨੂੰ ਉਹਨਾਂ ਨੇ ਕਈ ਵਾਰ ਕਿਹਾ ਕਹਿੰਦਾ ਜੇ ਪ੍ਰਮਾਤਮਾ ਤੈਨੂੰ ਮੌਕਾ ਦੇ ਜਾਂ ਕਿਸੇ ਪਾਰਟੀ ਦੇ ਲੀਡਰ ਨੂੰ ਮੌਕਾ ਦੇ ਆਹ ਦੋਸ਼ਿਆਂ ਨੂੰ ਜਰੂਰ ਫੜ ਕੇ ਅੰਦਰ ਕਰਨਾ ਤੁਸੀਂ 97 ਤੋਂ ਬਾਅਦ ਲਗਾਤਾਰ 15 ਸਾਲ ਸਰਕਾਰ ਦੇ ਵਿੱਚ ਸੈਂਟਰ 'ਚ ਭਾਈਵਾਲ ਰਹੇ ਭਾਈਵਾਲ ਤੁਸੀਂ ਪਹਿਲਾਂ ਵਾਜਪਾਈ ਦੇ ਨਾਲ ਵੀ 12 ਸਾਲ ਰਹੇ ਫਿਰ ਲਗਾਤਾਰ મોદી ਦੇ ਨਾਲ ਰਹੇ ਕੀ ਤੁਸੀਂ ਕਿਸੇ ਬੱਚੇ ਨੂੰ ਛਡਾਉਣ ਲਈ ਕੋਸ਼ਿਸ਼ ਕੀਤੀ ਤੁਸੀਂ ਜੈ ਲਲਤਾ ਇਦਾਂ ਤਰ੍ਹਾਂ ਕਿਹਾ ਕਿ ਸਾਡੀ ਕੌਮ ਦਾ ਹੈ ਸਾਡੇ ਸਾਡੇ ਪੰਜਾਬ ਦੀ ਸਟੇਟ ਦਾ ਵਸਿੰਦਾ ਹੈ ਸਾਡਾ ਨਾਗਰਿਕ ਹੈ ਸਾਡਾ ਸਿਟੀ ਜਨਿਆ ਇਹਨੂੰ ਛੱਡੋ ਕਦੀ ਪੰਜਾਬ ਦੀ ਜੇਲ੍ਹ ਚ ਸ਼ਿਫਟ ਹੋਣ ਦੀ ਇਜਾਜ਼ਤ ਦਿੱਤੀ ਹੁਣ ਤੁਹਾਡੇ ਜਦੋਂ ਤੋਤੇ ਉੱਡ ਗਏ ਤੁਹਾਡੇ ਤੁਹਾਡੇ ਪੱਲੇ ਫੱਕਾ ਨਹੀਂ ਰਿਹਾ ਨਾ ਤੁਸੀਂ ਕੌਮ ਦੇ ਪੱਲੇ ਰਹਿਣ ਦਿੱਤਾ ਹੁਣ ਤੁਸੀਂ ਕਿਹੜੀਆਂ ਮਾਫੀਆਂ ਮੰਗ ਕੇ ਫਿਰ ਵੀ ਤੁਹਾਡੀ ਇਹ ਇਹ ਇੱਛਾ ਕਿ ਪਿਤਾ ਜੀ ਨੇ ਕਿਹਾ ਸੀ ਕਿ ਮੈਨੂੰ ਤੇ ਰਾਤ ਨੂੰ ਨੀਂਦ ਨਹੀਂ ਆਉਂਦੀ ਤੇ ਮੈਂ ਤੇ ਨਹੀਂ ਕਰ ਸਕਦਾ ਜਦੋਂ ਤੂੰ ਸੀਐਮ ਬਣੇਗਾ ਉਦੋਂ ਇਹ ਸਜਾਵਾਂ ਜ਼ਰੂਰ ਦੇਈ ਹਣ ਸਜਾਵਾਂ ਤੂੰ ਸੀਐਮ ਬਣੇਗਾ ਤੇ ਕਿਹਨਾਂ ਨੂੰ ਦੇਵੇਂਗਾ ਜਿਨ੍ਹਾਂ ਤੇਰਾ ਰਾਰਾ ਰੋਕਿਆ ਜਿਨ੍ਹਾਂ ਤੈਨੂੰ ਸੀਬੀਆਈ ਨੂੰ ਕੇਸ ਦੇਣ ਲਈ ਮਜਬੂਰ ਕੀਤਾ ਮੈਂ ਹੋਰ ਵੀ ਬੇਨਤੀ ਕਰਦਾ ਕਿ ਸਾਰੇ ਪੰਥਿਕ ਸੋਚ ਰੱਖਣ ਵਾਲੇ ਜਿਹੜੇ ਇੱਕ ਅਕਾਲੀ ਦਲ ਸ਼ਰੋਮਣੀ ਅਕਾਲੀ ਦਲ ਜਿਨ੍ਹਾਂ ਦੇ ਦਿਲ 'ਚ ਮਾਂਛੀ ਸ਼੍ਰੋਮਣੀ ਕਾਲੀ ਦਲ ਹੈ ਜਿਨ੍ਹਾਂ ਦੇ ਖੂਨ ਵਿੱਚ ਸ਼੍ਰੋਮਣੀ ਕਾਲੀ ਦਲ ਹੈ ਸ਼੍ਰੋਮਣੀ ਕਾਲੀ ਦਲ ਇੱਕੋ ਇੱਕ ਹੈ ਜਿਹੜੀਆਂ ਧਿਰਾਂ ਅਲੱਗ-ਅਲੱਗ ਹਿੱਸੇ ਵੰਡਣਾ ਚਾਹੁੰਦੀਆਂ ਮੈਂ ਉਹਨਾਂ ਨੂੰ ਬੇਨਤੀ ਕਰਦਿਆਂ ਏਕਤਾ ਵਿੱਚ ਹੀ ਤਾਕਤ ਹੈ ਮੈਂ ਮਹਿਸੂਸ ਕਰਦਾ ਕਿ ਜਦੋਂ ਸੱਪ ਕਿਤੇ ਖੋਟੇ ਚ ਵੱੜਦਾ ਤਾਂ ਉਹਨੂੰ ਵਾਲ ਕੱਢ ਕੇ ਵੱੜਨਾ ਪੈਂਦਾ ਪਰ ਇਹ ਪਰਿਵਾਰ ਨਹੀਂ ਵਾਲ ਕੱਢਦਾ ਆਪਣੇ ਮੈਂ 99 ਤੋਂ ਦੇਖ ਰਿਹਾ ਇਹਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਨੂੰ 99 ਦੀ ਵਿਸਾਖੀ ਤੋਂ ਪਹਿਲਾਂ ਇੱਕ ਅਜਲਾਸ ਸੀਗਾ ਜਿਹੜਾ ਨਵਾਂ ਸੈਸ਼ਨ ਚੁਣਨ ਵਾਲਾ ਨਵਾਂ ਪ੍ਰਧਾਨਗੀ ਉਹਦੀ ਇੰਟਰਨਲ ਪ੍ਰਧਾਨਗੀ ਦਾ ਸੈਸ਼ਨ ਸੀਗਾ ਉਹਦੇ ਵਿੱਚ ਸਮੁੰਦਰੀ ਹਾਲ ਦੇ ਵਿੱਚ ਮੈਂ ਵੀ ਬੈਠਾ ਸੀ ਐ ਜਥੇਦਾਰ ਹੋਰ ਸਿੰਘ ਸਰਬਾਨ ਤੇ ਸਾਰਾ ਜਰਨਲ ਹਾਊਸ ਉੱਥੇ ਤੇ ਉੱਥੇ ਪ੍ਰਕਾਸ਼ ਸਿੰਘ ਬਾਦਲ ਆ ਪਾਇਆ ਉੱਥੇ ਉਹਨਾਂ ਨੇ ਇੱਕ ਪ੍ਰਪੋਜ਼ਲ ਦਿੱਤੀ ਉਹ ਚਿੱਠੀ ਪੜੀ ठेकेदार ਸੁਰਜਨ ਸਿੰਘ ਸੀ ਸ਼ਾਇਦ ਉਹਨਾਂ ਨੇ ਪੜੀ ਕਿ ਕਿਉਂਕਿ ਵਿਸਾਖੀ ਆ ਰਹੀ ਆ ਤੇ ਇਸ ਕਰਕੇ ਪਹਿਲੀ ਜਿਹੜੀ ਐਗਜ਼ੈਕਟਿਵ ਆ ਉਸ ਨੂੰ ਹੀ ਦੁਬਾਰਾ ਅਸੀਂ ਮੌਕਾ ਦੇ ਰਹੇ ਆ ਤੇ ਇਸ ਨੂੰ ਹੀ ਜਿਹੜਾ ਜਕਾਰਿਆਂ ਦੀ ਗੂੰਜ ਵਿੱਚ ਪ੍ਰਵਾਨਗੀ ਦਿੱਤੀ ਜਾਵੇ ਤੋਂ ਬਕਾਇਦਾ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਅਰਦਾਸ ਹੋਈ ਉਸੇ ਪ੍ਰਪੋਜ਼ਲ ਨੂੰ ਲੈ ਕੇ ਪ੍ਰਵਾਨ ਚੜ੍ਹੇ ਅਸੀਂ ਵਿਸਾਖੀ ਮਨਾਈਏ ਸ਼ਤਾਬਦੀ ਮਨਾਈਏ ਉਸ ਤੋਂ ਅ ਥੋੜੀ ਦੇਰ ਬਾਅਦ ਥੋੜੀ ਦੂਰ ਦਿਨਾਂ ਦੇ ਬਾਅਦ ਇਹ ਪ੍ਰਕਾਸ਼ ਸਿੰਘ ਬਾਦਲ ਤੇ ਗੁਰਚਰਨ ਸਿੰਘ ਟਵਾੜਾ ਦਾ ਰੌਲਾ ਪੈ ਗਿਆ ਆਪਸ ਵਿੱਚ ਦੀ ਲੜਾਈ ਹੋ ਗਈ। ਤੋਂ ਮੈਂ ਉਸ ਸਮੇਂ तकरीबन ਅਸੀਂ ਇਸ ਇਸ ਮੈਟਰ ਨੂੰ ਲਿਆ ਕੇ ਜਿਹੜਾ ਗੁਰੂ ਅਗੇ ਅਰਦਾਸ ਕਰਕੇ ਅਸੀਂ 1 ਸਾਲ ਲਈ ਉਹਨਾਂ ਨੂੰ ਐਜੈਕਟਿਵ ਦਿੱਤੀ ਆ ਤੇ ਉਹਦੇ ਵਿੱਚ ਵਿਗੜ ਨਾ ਪਵੇ ਤੇ ਤੁਸੀਂ 1 ਸਾਲ ਨਹੀਂ ਕੱਟ ਸਕਦੇ ਤੇ 2 ਮਹੀਨੇ ਸਿਰਫ ਵਿਸਾਖੀ ਤੱਕ ਕੱਢ ਲਓ ਵਿਸਾਖੀ ਤੱਕ 2 ਮਹੀਨੇ ਨਾ ਲੜੋ ਉਸ ਤੋਂ ਬਾਅਦ ਉਸੇ ਆਪਣਾ ਫੈਸਲਾ ਆਪ ਕਰ ਲਿਓ ਅਸੀਂ ਰੇਟਨ ਚ ਉਹ ਗੁਰਮਤਾ ਕੀਤਾ ਜਿਹੜਾ ਅਜ ਵੀ ਮੌਜੂਦ ਆ ਇਤਿਹਾਸ ਦੇ ਵਿੱਚ ਸਾਡੇ ਰਿਕਾਰਡ ਦੇ ਵਿੱਚ ਪਰ ਪ੍ਰਕਾਸ਼ ਸਿੰਘ ਬਾਦਲ ਜਿਹੜਾ ਸੀ ਇਸ ਨੂੰ ਉਹ ਗਵਾਰਾ ਨਹੀਂ ਸੀ ਉਸ ਨੂੰ ਇਹ ਮਨਜ਼ੂਰ ਨਹੀਂ ਸੀ ਉਸ ਨੇ ਅਕਾਲ ਤਖਤ ਨੂੰ ਨੀਵਾ ਦਿਖਾਇਆ ਉਹਦੀ ਮਰਿਆਦਾ ਨੂੰ ਕਦੀ ਵੀ ਸਾਡੇ ਕਾਲ ਤੱਕ ਦੀਆਂ ਰਵਾਇਤਾਂ ਜੁਡੀਸ਼ੀਅਲ ਕਮਿਸ਼ਨ ਚ ਨਹੀਂ ਗਈਆਂ ਪਰ ਜੁਡੀਸ਼ੀਅਲ ਕਮਿਸ਼ਨ ਦੇ ਚੇਅਰਮੈਨ ਨੇ ਰঞ্জੀਤ ਸਿੰਘ ਨੂੰ ਹਟਾਇਆ ਫਿਰ ਬਾਦਲ ਨੇ ਰਜ਼ਾਇਨ ਪ੍ਰਵਾਰ ਨੇ ਕੀਤਾ ਟੌੜਾ ਦਾ ਉਹਨੂੰ ਜਰਨਲ ਹਾਊਸ ਬੇਇੱਜ਼ਤ ਕਰਕੇ ਲਾਇਆ ਤੋਂ ਇਹ ਇਹ ਕਾਲੀਆਂ ਦਾ ਜਿਹੜਾ ਬੇੜਾਗਰ ਕੀਤਾ ਤੁਸੀਂ ਇੱਕ ਇੱਕ ਕਰਕੇ ਸਾਰਿਆਂ ਦਾ ਉਹਦੇ ਲਈ ਜ਼ਿੰਮੇਵਾਰ ਤੇ ਜਵਾਬਦੇਹ ਕੌਣ ਆ ਅਸੀਂ ਉਸ ਟਾਈਮ ਸੀ ਸਾਰੀ ਦੁਨੀਆ ਨੇ ਕਿਹਾ ਕਿ ਤੁਸੀਂ ਅਕਾਲ ਤਖਤ ਦੀ ਇੱਕ ਗੱਲ ਨਹੀਂ ਮੰਨੀ ਕਿ ਵਿਸਾਖੀ ਮਨਾਉਣ ਤੱਕ ਬਰਦਾਸ਼ਤ ਨਹੀਂ ਕੀਤਾ ਤਾਂ ਹੋਇਆ ਕਿ ਜਦੋਂ ਅਗਲੀ ਸਰਕਾਰ ਗਈ ਬਾਦਲ ਦੀ ਲੋਕ ਸਭਾ ਸੈਂਟਰ ਚ ਇਹਦੀ ਭਾਈਵਾਲ ਜਿੱਤ ਗਈ ਇਹ ਹਾਰ ਗਿਆ ਉਸ ਤੋਂ ਬਾਅਦ ਵਿਧਾਨ ਸਭਾ ਗਈ ਫਿਰ ਉਸੇ ਟੌੜਾ ਦੇ ਘਰ ਇਹ ਚੱਲ ਕੇ ਗਿਆ ਤੇ ਇਹਨੇ ਸਮਝੌਤਾ ਕੀਤਾ ਤੇ ਫਿਰ ਬਿਸ਼ਰਮਾ ਦੀ ਤਰ੍ਹਾਂ ਦੋਵੇਂ ਜਾਣੇ ਅਕਾਲ ਤਖਤ ਤੇ ਗਏ ਇੱਕ ਉੱਥੋਂ ਦੇ ਜਿਹੜਾ ਉਸ ਸਮੇਂ ਤੇ ਗ੍ਰੰਥੀ ਸੀ ਆ ਗਿਆਨੀ ਜੁਗਿੰਦਰ ਸਿੰਘ ਬਦਾਤੀ ਉਹਨੂੰ ਇੱਕ ਇਹੋ ਜਿਹੀ ਅਪੀਲ ਕੀਤੀ ਜੇ ਜਾਣੇ ਅਣਜਾਣੇ ਚ ਸਾਥੋਂ ਗਲਤੀ ਹੋ ਗਈ ਹੋਵੇ ਤੇ ਉਹਨੂੰ ਮaaf ਕਰ ਦਿੱਤਾ ਜਾਵੇ। ਤੋਂ ਉਹ ਜਾਣੇ ਜਾਣੇ ਵਿੱਚ ਜਿਹੜੀ ਗਲਤੀ ਕੀਤੀ ਸੀ ਉਹ ਜਾਗਜਾਰ ਸੀ ਦੁਨੀਆ ਨੂੰ ਪਤਾ ਸੀ। ਉਹਦੇ ਵਿੱਚ ਗ੍ਰੰਥੀ ਜੀ ਨੇ ਕੀ ਹੁਕਮਨਾਮਾ ਜਾਰੀ ਕੀਤਾ ਕਿ ਖਾਲਸਾ ਪੰਥ ਮੰਜੀ ਸਾਹਿਬ ਦੁਆਰ ਹਾਲ ਖੰਡ ਪਾਠ ਕਰਾਵੇ ਤੇ ਉਹਦਾ ਭੋਗ ਪਾਵੇ ਤੇ ਅਰਦਾਸ ਕਰਾਵੇ ਗੁਨਾਹ ਕੀਤਾ ਬਾਦਲ ਨੇ ਤੇ ਖਾਲਸਾ ਪੰਥੋਂ ਦੇ ਲਈ ਖੰਡ ਪਾਠ ਕਰਾਵੇ ਤੇ ਉਹ ਸੌਣ ਦੀ ਸੰਗਰਾਦ ਨੂੰ ਇਹਨਾਂ ਨੇ ਉੱਥੇ ਇਕੱਠ ਬੁਲਾਇਆ ਉੱਥੇ ਇਹਨਾਂ ਦੀ ਕਾਨਫਰੰਸ ਹੋਈ ਤੱਕੜੀ ਤੇ 30 ਲੱਖ ਦੀਆਂ ਜਲੇਬੀਆਂ ਗੁਰੂ ਨਾਮਦਾਸ ਦੇ ਗੋਲਕ ਦੀਆਂ ਖਾ ਗਏ ਇਸ ਤਰ੍ਹਾਂ ਇਹਨਾਂ ਨੇ ਸਜ਼ਾ ਭੁਗਤੀ ਤੋਂ ਉਸ ਤੋਂ ਬਾਅਦ ਅਸੀਂ ਦੇਖਿਆ ਲਾਲਪੁਰਾ ਸਾਹਿਬ ਉਬੋਕੇ ਸਾਹਿਬ ਜਿਹੜੇ ਜਰਨੈਲ ਸੀ ਮਾਝੇ ਦੇ ਮੋਹਨ ਸਿੰਘ ਤੋੜ ਦਾ ਪਰਿਵਾਰ ਵਡਾਲਾ ਜੀ ਕੁਲਦੀਪ ਸਿੰਘ ਵਡਾਲਾ ਸੁਖਜਿੰਦਰ ਸਿੰਘ ਇਹ ਜਿੰਨੇ ਵੀ ਲੀਡਰ ਸੀਗੇ ਇਹ ਇੱਕ ਇੱਕ ਕਰਕੇ ਧਾਰ ਤੇ ਧਰੇ ਕਿਉਂਕਿ ਜਵਾਈ ਨੂੰ ਲਿਆਉਣਾ ਸੀ ਪੁੱਤਰ ਦੇ ਸਾਲੇ ਨੂੰ ਲਿਆਉਣਾ ਸੀ ਭਤੀਜੇ ਨੂੰ ਲਿਆਉਣਾ ਸੀ ਪੁੱਤਰ ਦੀ ਘਰ ਵਾਲੀ ਨੂੰ ਲਿਆਉਣਾ ਸੀ ਇਹ ਪਰਿਵਾਰ ਨੂੰ ਪੰਥ ਬਣਾ ਕੇ ਲਿਆਉਣਾ ਸੀ ਤੇ ਪਰਿਵਾਰ ਦਾ ਪੰਥ ਦਾ ਬੇੜਾਗਰ ਕਰਨਾ ਸੀ ਉਹ ਕੀਤਾ ਉਹਦੇ ਸਿੱਟੇ ਤੁਹਾਡੇ ਸਾਹਮਣੇ ਨੇ ਤੋਂ ਅੱਜ ਜਿਹੜਾ ਜੋਕੂਸ਼ੇ ਦੇ ਪੁੱਤਰ ਨੇ ਗਾਂ ਕੀਤਾ ਉਹ ਆਪਾਂ ਅੱਗੇ ਚੱਲ ਕੇ ਦੇਖਦੇ ਆਂ ਪਰ ਸਵਾਲ ਇਹ ਹੁੰਦਾ ਵੀ ਗਲਤੀ ਜਿਹੜੀ ਕਹਿੰਦੇ ਜੇ ਜਾਣੇ ਅਣਜਾਣੇ ਚ ਗਲਤੀ ਹੋਈ ਏ ਪਿਓ ਪੁੱਤਾਂ ਦੀ ਰੀਤ ਜਿਹੜੀ ਚੱਲਦੀ ਆ ਰਹੀ ਏ ਸਾਨੂੰ ਕਦੀ ਸਮਝ ਆਊਗੀ ਇਹਨਾਂ ਦੀ ਆਪਣੇ ਸਾਹਮਣੇ بڑے ਮਸਲੇ ਆ ਗਏ ਐ ਬੰਦੀ ਸਿੱਖਾਂ ਨੂੰ ਰਿਹਾ ਕਰਨ ਦਾ ਮਸਲਾ ਐ ਆਪਣੇ ਗੁਰੂ ਘਰਾਂ ਜਿਨ੍ਹਾਂ ਤੇ ਕਬਜ਼ਾ ਕਰੀ ਬੈਠੇ ਐ ਉਹ ਵਾਪਸ ਸੇਵਾ ਸੰਭਾਲ ਖਾਲਸਾ ਪੰਥ ਵਿੱਚ ਲਿਆਉਣ ਦੀ ਆਪਣੇ ਕੋਲੇ ਬੜੇ ਚੁਣੌਤੀਆਂ ਇੱਕ ਹੁਣ ਜਿਹੜੀਆਂ ਕਮੇਟੀ ਦੀਆਂ ਇਲੈਕਸ਼ਨ ਆਉਣਗੀਆਂ ਉੱਥੇ ਵੀ ਆਜੰਸੀਆਂ ਦੇ ਲੋਕ ਇਕੱਠੇ ਹੋ ਕੇ ਆ ਫਿਰ ਤੋਂ ਖੁੱਸਬੈਠ ਕਰਨ ਦੀ ਕੋਸ਼ਿਸ਼ ਕਰਨਗੇ ਆ ਸਾਰੀ ਤਾਕਤ ਤਾਂ ਆਪਾਂ ਸਾਹਮਣਾ ਕਰ ਸਕਾਂਗੇ ਜੇ ਆਪਾਂ ਸਾਰੇ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਆਪਾਂ ਖਾਲਸਾ ਪੰਥ ਦੀ ਫੌਜ ਸ਼ਰੋਮਨੀ ਕਾਲੀ ਨੂੰ ਤਕੜਾ ਕਰੀਏ ਇਹ ਸਾਡੇ ਨਾਲ ਜਿਹੜੇ ਧਰੋ ਹੋ ਰਹੇ ਨੇ ਸਾਡੇ ਨਾਲ ਜਿਹੜਾ ਡਰਾਮਾ ਹੋ ਰਿਹਾ ਕਿ ਹੁਣ ਹੁਣ ਜਿਹੜੀਆਂ ਏਜੰਸੀਆਂ ਨੇ ਉਹ ਕਾਬਜ ਹੋਣੀਆਂ ਪ੍ਰਬੰਧਕ ਕਮੇਟੀ ਤੇ ਵੀ ਇਹਦੇ ਲਈ ਇਲੈਕਸ਼ਨ ਨਹੀਂ ਹੋਣੇ ਚਾਹੀਦੇ ਇਹ 13 ਸਾਲ ਤੋਂ ਚੱਲੀ ਆ ਰਹੀ ਹੈ ਤੇਰੇ ਤੁਹਾਨੂੰ ਲੁੱਟਣ ਦੀ ਇਜਾਜ਼ਤ ਦੇ ਮਿਲਣੀ ਚਾਹੀਦੀ ਸਿੱਖਾਂ ਵੱਲੋਂ ਇਹੀ ਗੱਲ ਹੈ ਤੋ ਸਾਧ ਸੰਗਤ ਜੀ ਇਹਨਾਂ ਨੂੰ ਪਛਾਣ ਲਓ ਇਹਨਾਂ ਨੂੰ ਇੱਕੇ ਵਾਰੀ ਮਗਰੋਂ 라 ਦੇਓ ਸਾਡੀ ਕੌਮ ਦੇ ਉਹ ਬੜੇ ਬੜੇ ਚੰਗੇ ਸਿੱਖ ਬੈਠੇ ਰਹੇ ਤੁਹਾਨੂੰ ਮਿਲਣਗੇ ਇੱਕ ਤੋਂ ਇੱਕ ਚੜੰਦੀਆਂ ਕੌਣ ਜਾਣੇ ਮੇਰਾ ਨਾਮ ਜੀਓ ਇਹਨਾਂ ਤੋਂ ਪਿੱਛਾ ਛਡਾਓ ਇਹ ਸਾਨੂੰ ਬਾਰ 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 ਜਲੀਲ ਵੀ ਕਰਦੇ ਨੇ ਸਾਡੇ ਕੰਨ ਪੱਕ ਗਏ ਇਹਨਾਂ ਦੇ ਇਹਨਾਂ ਦਾ ਝੂਠ ਸੁਣ ਸੁਣ ਕੇ ਤੋ ਅਸੀਂ ਜੋ ਕੁਝ ਦੇਖ ਰਹੇ ਆ ਉਹ ਸਾਡੇ ਨਾਲ ਹੱਡ ਬੀਤੀ ਆ ਅਸੀਂ ਆਪਣਾ ਹੰਡਾਇਆ ਪਿੱਡੇ ਤੇ ਪਹਿਲਾਂ ਇਹਦੇ ਪਿਤਾ ਜੀ ਨੂੰ ਹੰਡਾਇਆ ਹੁਣ ਇਹਨੂੰ ਹੰਡਾਇਆ ਤੇ ਜੇ ਤੁਸੀਂ ਨਾ ਜਾ ਕੇ ਤੇ ਫਿਰ ਇਹਦੇ ਪੁੱਤਰ ਦੀ ਵੀ ਹੰਡਾਓਗੇ ਤੋਂ ਮੈਂ ਮੈਂ ਨੋਟ ਕਰ ਰਿਹਾ ਸੀ ਕਿ ਇਹਦੀਆਂ ਕਿੰਨੀਆਂ ਗੰਤੀ ਗਲਤੀਆਂ ਨੇ ਕਿੰਨੀਆਂ ਕੀਤੀਆਂ ਨੇ ਤੇ ਇਹ ਇਹ ਗੱਲ ਇੱਕ ਇੱਕ ਗਲਤੀ ਤੇ ਲਿਆ ਕੇ ਉਹ ਵੀ ਕਹਿੰਦਾ ਜੇ ਜਾਣੇ ਅਣਜਾਣੇ ਚ ਹੋਈ ਹੈ ਤੇ ਇਹ ਸਾਡੇ ਨਾਲ ਕੋਝਾ ਮਜ਼ਾਕ ਹੈ ਸਾਧ ਸੰਗਤ ਜੀ ਇਹਨਾਂ ਤੇ ਵਿਸ਼ਵਾਸ ਨਾ ਕਰੋ ਮੈਂ ਤੁਹਾਨੂੰ 99 ਵਿੱਚ ਲਿਖ ਕੇ ਦਿੱਤਾ ਕੋ ਮੇਰੇ ਰਿਕਾਰਡ ਦੇ ਵਿੱਚ ਅਕਾਲ ਤਖਤ ਦੇ ਰਿਕਾਰਡ 'ਚ ਮੈਂ 99 ਦੀ ਅਪੀਲ ਕੀਤੀ ਸੀ ਕਿਉਂਕਿ ਗ੍ਰੰਥੀਆਂ ਨੂੰ ਚੁੱਕ ਕੇ ਲੈ ਗਿਆ ਪ੍ਰਕਾਸ਼ ਸਿੰਘ ਬਾਦਲ ਗ੍ਰੰਥੀਆਂ ਨੂੰ ਚੁੱਕ ਕੇ ਲੈ ਗਿਆ ਜਦੋਂ ਇਹਨੇ ਹੁਕਮਨਾਮੇ ਦੀ ਉਲੰਘਣਾ ਕੀਤੀ ਤੇ ਮੈਂ ਉੱਥੇ ਬੈਠਾ ਮੈਂ ਕਿਹਾ ਹਟਾਓ ਮੈਨੂੰ ਕਿੱਦਾਂ ਹਟਾਉਂਦੇ ਮੈਂ ਜਥੇਦਾਰ ਹਾਂ ਪਰ ਇਹ ਗ੍ਰੰਥੀਆਂ ਨੂੰ ਚੁੱਕ ਕੇ ਲੈ ਗਏ ਕੌਰਮ ਪੂਰਾ ਨਹੀਂ ਹੋਇਆ ਕਿਉਂਕਿ ਦਸਮ ਪਾਤਸ਼ਾਹ ਦੀ ਮਰਿਆਦਾ ਪੰਜਾਂ ਸਿੱਖਾਂ ਨਾਲ ਨਿਭਦੀ ਇਹ ਚਾਰ ਸਿੱਖ ਇੱਕ ਪਾਸੇ ਹੁਣ ਇੱਕ ਪਾਸੇ ਇੱਕ ਪਾਸੇ ਤਾਂ ਨਹੀਂ ਨਿਭਦੀ ਪੰਨਿਆ ਦੀ ਪੰਚਾਇਤ ਦਾ ਸਰਬਸੰਮਤੀ ਨਾਲ ਆਮ ਸਹਿਮਤੀ ਨਾਲ ਫੈਸਲਾ ਜਿਹੜਾ ਉਹ ਨੂੰ ਅਸੀਂ ਗੁਰਮਤਾ ਕਹਿੰਨੇ ਆ ਇਹਨਾਂ ਨੇ ਗ੍ਰੰਥੀਆਂ ਨੂੰ ਚੁੱਕ ਕੇ ਲੈ ਗਏ ਫਿਰ ਰঞ্জੀਤ ਸਿੰਘ ਨੇ ਤੇ ਅਪੀਲ ਹੀ ਕਰ ਸਕਦਾ ਸੀ ਅਪੀਲ ਕੀਤੀ ਤੁਹਾਨੂੰ ਉਦੋਂ ਹੀ ਮੈਂ ਹੱਥ ਜੋੜ ਕੇ ਕਿਹਾ ਕਿ ਪ੍ਰਕਾਸ਼ ਸਿੰਘ ਬਾਦਲ ਦੀ ਜੁੰਡਲੀ ਨੇ ਸਾਡੀ ਮਰਿਆਦਾ ਨੂੰ ਕੈਪਚਰ ਕਰ ਲਿਆ ਉਹਨੂੰ ਹਾਈਜੈਕ ਕਰ ਲਿਆ ਇਹ ਮਰਿਆਦਾ ਨੂੰ ਬਚਾਉਣ ਲਈ ਇਸ ਇਹ ਪ੍ਰਕਾਸ਼ ਸਿੰਘ ਬਾਦਲ ਸਾਡੇ ਸਿੱਖੀ ਦੇ ਰੁੱਖ ਤੇ ਅਮਰਵੇਲ ਹੈ ਇਸ ਨੂੰ ਹਟਾ ਦਿਓ ਇਹਨੂੰ ਲਾ ਦਿਓ ਨਹੀਂ ਤੇ ਰੋਕ ਸੁਕਾ ਦਊਗਾ ਅੱਜ ਸਿੱਖੀ ਦਾ ਰੋਕ ਸੁੱਕਾ ਪਿਆ ਤੁਹਾਨੂੰ ਹਰਿਆ ਦੇਸ ਦਾ ਹੋਏ ਤੇ ਮੈਂ ਕਹਿ ਨਹੀਂ ਸਕਦਾ ਅੱਜ ਸਾਡੇ ਗਰੀਬ ਬੱਚੇ ਰੋਲ ਗਏ ਸਾਡੀਆਂ ਵਿਧਵਾ ਬੀਬੀਆਂ ਰੋਲ ਗਈਆਂ ਸਾਡੇ ਬਿਮਾਰ ਰੋਲ ਗਏ ਸਾਡੇ ਹਸਪੀਟਲ ਤੇ ਸਾਡੇ ਜਿਹੜੇ ਕਾਲਜ ਨੇ ਸਾਡੇ ਸਕੂਲ ਨੇ ਉਹਨਾਂ ਦਾ ਹਾਲ ਦੇਖੋ ਨੇ ਦਸ਼ਾ ਦੇਖੋ ਕੀ ਆ ਤੇ ਸਾਡੇ ਮੁਕਾਬਲੇ ਤੇ ਇਸਾਈ ਭਰਾਵਾਂ ਦੀ ਕੀ ਆ ਤੇ ਆਰੀਆ ਸਮਾਜੀਆਂ ਦੀ ਕੀ ਆ ਤੁਹਾਨੂੰ ਉਹ ਫਿਰ ਕੋਈ ਕੰਪੇਅਰ ਕਰੋਗੇ ਤਾਂ ਸ਼ਾਇਦ ਪਤਾ ਲੱਗੇ ਮੈਂ ਤੁਹਾਨੂੰ ਫੇਰ ਹੱਥ ਜੋੜ ਕੇ ਅਪੀਲ ਕਰਦਾ ਕਿ ਇਸ ਪਰਿਵਾਰ ਨੂੰ ਮਗਰੋਂ ਲਾ ਦਿਓ ਕੌਮ ਦਿਓ ਜੇ ਕੌਮ ਨੂੰ ਬਚਾਉਣਾ ਦਸਮ ਪਿਤਾ ਨੇ ਗੁਰੂ ਨਾਨਕ ਤੋਂ ਲੈ ਕੇ ਆਪਣੀ 240 ਸਾਲ ਪੂਰੇ ਹੋਣ ਤੱਕ ਇਹ ਦਸਾਂ ਪਾਤਸ਼ਾਹੀ ਦੀ ਉਮਰ ਦਾ ਜਿਹੜਾ ਗੁਰੂ ਅਰਜਨ ਦੇਵ ਜੀ ਤੋਂ ਲੈ ਕੇ ਸਹਿਬਜ਼ਾਦਾ ਸ਼ਹਾਦਤ ਹੈ ਕਿ ਇੱਕ ਸਦੀ ਛੋਟੀ ਬੱਚੇ ਨੇ ਕੁਰਬਾਨੀਆਂ ਦਿੱਤੀਆਂ ਨੇ ਤੋਂ ਮਿਸ਼ਨ ਨੂੰ ਜਿਉਂਦਾ ਰੱਖਣ ਲਈ ਮਿਸ਼ਨ ਨੂੰ ਇਸ ਕਰਕੇ ਕਿ ਸਮਾਜ ਦਾ ਕੌਮ ਦਾ ਉਮਤ ਦਾ ਪਲਾ ਹੋਵੇ ਉਮਦਾ ਭਲਾ ਚਾਹੁੰਦੇ ਹੋ ਤੇ ਇਸ ਇਸ ਪਰਿਵਾਰ ਤੋਂ ਵੱਜ ਜਾਓ ਬਾਕੀ ਸਾਰਾ ਕੁਛ ਆਪੜੇ ਆਪ ਥਾਂ ਤੇ ਆਜੂ ਕਿਉਂਕਿ ਗੁਰੂ ਨੇ ਸਾਨੂੰ ਬੜਾ ਕੇ ਦਿੱਤਾ ਸ੍ਰੀ ਗੁਰੂ ਦੇ ਨੇ ਜੋ ਸੁਤੰਤਰ ਹੋਣਗੇ ਸਿਧਾਂਤ ਸੰਤਰ ਹੋ ਤੇ ਕਾਲ ਤੱਕ ਸਭ ਤੋਂ ਆਪਣੀ ਆਪ ਕੋ ਆਪਣੀ ਥਾਂ ਲੈਣਗੇ ਇਹੋ ਜਿਹੇ ਜਿਹੜੇ ਗ੍ਰੰਥੀ ਸਾਡੇ ਬਾਬਾ ਬੁੱਢਾ ਜੀ ਵਰਗੇ ਬਾਈ ਮਨੀ ਸਿੰਘ ਵਰਗੇ ਬੰਦਮੰਦ ਘਟੌਣ ਵਾਲੇ ਰੋਜ਼ ਨਹੀਂ ਮਿਲਨੇ ਇਹ ਜਿਹੜੇ ਗ੍ਰੰਥੀ ਨੇ ਉਹਨਾਂ ਦੇ ਨਾਂ ਤੇ ਕਲੰਕ ਬਣੇ ਹੋਏ ਨੇ ਇਹ ਰੋਟੀਆਂ ਕਾਰਨ ਤਾਲਪੁਰ ਦੇ ਨੇ ਅਜੇ ਵੀ ਵੇਟ ਕਰ ਰਹੇ ਨੇ ਸੁਖਵੀਰ ਬਾਦਲਾ ਦਾ ਕੀ ਹੁਕਮ ਆਵੇ ਤੇ ਅਸੀਂ ਕੀ ਸੁਣਾਈਏ ਆਉਣ ਵਾਲੇ ਦਿਨਾਂ ਚ ਪਤਾ ਲੱਗ ਜਾਊਗਾ ਭੁੱਲ ਚੋਖਲੀ ਖਿਮਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ